ਇੱਕ ਚੰਗੀ ਚੀਜ਼ ਲੈ ਕੇ ਆਇਆ, ਵੇਖਣੀ ਨਾ ਵੇਖਣੀ ਉਹ ਤੁਹਾਡੀ ਮਰਜ਼ੀ ਆ। ਵੀਡੀਓ ਮੇਰੀ ਬਹੁਤ ਪਹਿਲਾਂ ਦੀ ਬਣੀ ਹੋਈ ਹੈ, ਪਰ ਮੈਂ ਅੱਜ ਵੌਇਸ ਓਵਰ ਤਾਂ ਕਰ ਰਿਹਾ ਕਿਉਂਕਿ ਇਹ ਚੀਜ਼ ਦੀ ਐਕਸਪਲੇਨੇਸ਼ਨ ਦੇਣੀ ਜ਼ਰੂਰੀ ਸੀ। ਜਿਹੜਾ ਤੁਸੀਂ ਸਾਹਮਣੇ ਹਨਾ ਟੈਂਕ ਲੱਗਾ ਦੇਖ ਰਹੇ ਜੀ, ਇਹ ਮਸ਼ੀਨ ਤੇ ਸਪੈਸ਼ਲ ਲੱਗਾ ਤੇ ਲੱਗਾ। ਮੰਨ ਲਓ ਇਹ ਕੋਈ ਸਮੱਸਿਆਵਾਂ ਆ ਰਹੀਆਂ ਨੇ ਹਨਾ, ਜਿਵੇਂ ਕਿ ਝੋਨਾ ਕੇਰੇ ਦੇ ਵਿੱਚ ਜਾਂ ਆਪਾਂ ਕੋਈ ਵੀ ਫਸਲ ਕੇਰਦੇ ਹਾਂ ਉਹਦੇ ਵਿੱਚ, ਜਿਵੇਂ ਕਿ ਮੱਕੀ ਕੇਰਦੇ ਹਾਂ, ਉੱਤੋਂ ਆਪਾਂ ਨੂੰ ਸਪਰੇਅ ਕਰਨੀ ਪੈਂਦੀ ਹੈ ਨਾਲ ਲੱਗਮੀ ਚੌਵੀ ਘੰਟੇ ਜਾਂ ਅਠਤਾਲੀ ਜਾਂ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਕਰਨੀ ਪੈਂਦੀ ਹੈ। ਇਹ ਉਹਨੂੰ ਵੇਖ ਕੇ ਲਾਇਆ ਗਿਆ ਕਿ ਲੇਬਰ ਦੀ ਜਿਹੜੀ ਸਮੱਸਿਆ ਉਹ ਦੂਰ ਹੋ ਗਈ ਇਹਦੇ ਵਿੱਚ, ਉਸੇ ਖਰਚੇ ਖਰਚੇ ਦੇ ਵਿੱਚ, ਉਨੇ ਪੈਸਿਆਂ ਦੇ ਵਿੱਚ ਆਪਣਾ ਫਾਇਦਾ ਹੋ ਰਿਹਾ। ਨੈਸ਼ਨਲ ਕੰਪਨੀ ਨੇ ਬਣਾਈ ਹੈ ਜੀ। ਪਹਿਲੀ ਗੱਲ, ਦੋ ਸੌ ਚਾਲੀ ਲੀਟਰ ਦਾ ਇਹ ਟੈਂਕ ਹੈ। ਪੈਂਡੀ ਕਰੋ, ਜੋ ਮਰਜ਼ੀ ਕਰੋ ਹਨਾ, ਜਿਵੇਂ ਆਪਾਂ ਮੂੰਗੀ ਦੇ ਉੱਤੇ ਕਰਦੇ ਹਾਂ ਜਾਂ ਆਪਾਂ ਮੱਕੀ ਦੇ ਉੱਤੇ ਕਰਦੇ ਹਾਂ ਜਾਂ ਡੀਐਸਆਰ ਦੇ ਉੱਤੇ ਕਰਦੇ ਹਾਂ। ਇਹ ਡੀਐਸਆਰ ਵਾਲੀ ਮਸ਼ੀਨ ਦੇ ਉੱਤੇ ਲੱਗਾ ਹੋਇਆ। ਇਹ ਜਿੱਥੋਂ ਤੁਸੀਂ ਲਿਫਟ ਚੱਕ ਦੋਗੇ ਉੱਥੇ ਹੀ ਇਹਨੇ ਰੁਕ ਜਾਣਾ ਸਪਰੇਅ ਨੇ। ਜਿੱਥੇ ਤੁਸੀਂ ਚਾਲੂ ਕਰੋਗੇ ਲਿਫਟ ਰੱਖ ਕੇ, ਉੱਥੋਂ ਇਹਨੇ ਸਪਰੇਅ ਨੇ ਚਾਲੂ ਹੋ ਜਾਣਾ। ਦੋ ਮੋਟਰਾਂ ਲੱਗੀਆਂ ਥੱਲੇ, ਕਨੈਕਸ਼ਨ ਆ ਜਿਹੜਾ ਇਹਦਾ ਟਰੈਕਟਰ ਦੇ ਨਾਲ ਹੋ ਜਾਂਦਾ ਜੀ, ਠੀਕ ਹੈ। ਇੱਕ ਤਾਰ ਲੱਗਦੀ ਹੈ, ਇੱਥੇ ਡੀਏਪੀ ਪੈਂਦੀ ਹੈ ਮਗਰ, ਜਿਹੜਾ ਤੁਸੀਂ ਛੇ ਕਿਲੋ ਤੋਂ ਲੈ ਕੇ ਨਾ ਸਟਾਰਟਿੰਗ ਹੋ ਜਾਂਦੀ ਬੀਜ ਦੀ। ਬਾਕੀ ਮੱਕੀ ਵੀ ਤੁਸੀਂ ਬੀਜ ਸਕਦੇ, ਸਰੋਂ ਵੀ ਬੀਜ ਸਕਦੇ, ਜੋ ਨਾਲ ਪਲੇਟਾਂ ਮਿਲ ਜਾਂਦੀਆਂ ਨੇ। ਪਰ ਸਾਰਿਆਂ ਨਾਲੋਂ ਵਧੀਆ ਮੈਨੂੰ ਇੱਕੋ ਗੱਲ ਲੱਗੀ ਕਿ ਜਿਹੜਾ ਇਹਨਾਂ ਨੇ ਟੈਂਕ ਲਾਇਆ, ਕਿਉਂਕਿ ਹਰ ਇੱਕ ਬੰਦਾ ਡੀਐਸਆਰ ਮਸ਼ੀਨ ਬਣਾ ਰਿਹਾ, ਸਮੱਸਿਆਵਾਂ ਮੰਨ ਲਓ ਵਧੀ ਜਾਂਦੀਆਂ ਦਿਨੋਂ ਦਿਨ ਹਨਾ। ਦਿੱਕਤਾਂ ਇਹਦੇ ਵਿੱਚ ਕੀ ਘਾਹ ਦੀ ਆਉਂਦੀ ਹੈ, ਪਹਿਲੀ ਸਪਰੇਅ ਨਾਲ ਹੀ ਹੋ ਜਾਣੀ ਕੇਰੇ ਦੇ ਨਾਲ ਹਨਾ, ਉਹਨੂੰ ਬੰਦੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਮੇਰੀ ਸਪਰੇਅ ਹੋ ਵੀ ਗਈ, ਠੀਕ ਹੈ, ਮੇਰਾ ਝੋਨਾ ਵੀ ਕਿਰ ਗਿਆ, ਮੇਰੀ ਸਪਰੇਅ ਵੀ ਨਾਲ ਹੀ ਹੋ ਗਈ। ਇਹ ਇਹ ਜਿਹੜੀ ਚੀਜ਼ ਦਾ ਹੱਲ ਹੈ ਨਾ, ਬਹੁਤ ਵਧੀਆ ਲੱਗਾ। ਬਾਕੀ ਸਮੇਂ ਦੇ ਨਾਲ ਜਿਹੜਾ ਕੋਈ ਹੋਰ ਵੀ ਸੁਧਾਰ ਕਰੇਗੀ ਕੰਪਨੀ ਹੈ ਨਾ, ਹੌਲੀ ਹੌਲੀ ਜਿਹੜੇ ਚੇਂਜਸ ਆਉਂਦੇ ਰਹਿੰਦੇ ਨੇ। ਬਾਕੀ ਇਹ ਛੇ ਮਹੀਨੇ ਹੋ ਗਏ ਇਹ ਗੱਲ ਨੂੰ, ਹੁਣ ਤਾਂ ਨਵਾਂ ਮਾਡਲ ਲਾਂਚ ਹੋ ਗਿਆ ਹੋਣਾ ਨੈਸ਼ਨਲ ਦਾ। ਬਾਕੀ ਤੁਹਾਨੂੰ ਕਿਵੇਂ ਲੱਗਾ ਜਰੂਰ ਕਮੈਂਟ ਕਰਕੇ ਦੱਸਿਆ।